ਅੱਗੇ ਤੋਂ ਤਾਂ ਇਹੀ ਹੈ ਵੀ ਅੱਗ ਲਾਇਆ ਕਰਾਂਗੇ ਜੀ, ਇਹ ਗਲਤੀ ਨਹੀਂ ਕਰਦੇ।
ਹੂੰ ਹਾਂ
ਜਿਵੇਂ ਜਿਵੇਂ ਉੱਪਰੋਂ ਸ਼ੁਰੂ ਹੋ ਕੇ ਥੱਲੇ ਜੜ ਨੂੰ ਤੁਰੀ ਜਾਂਦੀ ਹੈ।
ਬਾਕੀ ਪੂਰੀ ਨਰੋਈ ਵੀ ਹੋ ਰਹੀ ਹੈ ਨਾ।
ਹਾਂ।
ਵਿੱਚ ਜੜ ਦੇ ਵਿੱਚ ਬਣੀ ਵੀ ਹੈ ਜਮਾਂ ਨਾ,
ਹਾਂ, ਦੇਖੋ
ਜੜ ਤਾਂ ਖਤਮ ਹੀ ਕਰੀ ਜਾਂਦੀ ਹੈ ਜਮਾਂ।
ਹਾਂ,
ਹਾਂਜੀ, ਆਪਾਂ ਖੜੇ ਹਾਂ ਮਾਲਵਾ ਬੈਲਟ ਜ਼ਿਲ੍ਹਾ ਬਠਿੰਡਾ ਦੇ ਪਿੰਡ ਬੰਗੀ ਰੁੱਗੂ, ਜਿੱਥੇ ਇੱਕ ਕਿਸਾਨ ਦੀ 20 ਕਿੱਲੇ ਫਸਲ ਹੈ ਜਿਹੜੀ ਉਹ ਸੁਪਰ ਸੀਡਰ ਨਾਲ ਬੀਜੀ ਤੇ ਖਰਾਬ ਹੋ ਗਈ ਤੇ ਉਹ ਬਾਹਰ ਹੈ ਪਾਣੀ ਲਾਉਣ ਤੋਂ ਬਾਅਦ ਵੀ ਕਾਮਯਾਬ ਨਹੀਂ ਹੋਈ, ਸੁੰਡ ਬਹੁਤ ਜ਼ਿਆਦਾ ਹੈ। ਤੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਸਾਰਾ ਵੀ ਕਿਵੇਂ ਕਿਹੜੇ ਲੋਟ ਸੁੰਡ ਪਿਆ ਹੋਇਆ। ਤੇ ਆਹ ਤੁਹਾਡੇ ਸਾਹਮਣੇ ਦੇਖੋ ਬਾਹਰ ਹੈ ਵਿਚਾਰਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ ਮਾਲਵਾ ਬੈਲਟ ਜ਼ਿਲ੍ਹਾ ਬਠਿੰਡਾ ਦੇ ਖੜੇ ਹਾਂ ਪਿੰਡ ਬੰਗੀ ਰੁੱਗੂ। ਇੱਥੇ ਇੱਕ ਵੀਰ ਦੀ ਕਿਸਾਨ ਦੀ 20 ਕਿੱਲੇ ਕਣਕ ਖਰਾਬ ਹੋ ਗਈ। ਉਹ ਪੁੱਛਦੇ ਨਾਲ ਕਰਦੇ ਹਾਂ ਗੱਲਬਾਤ ਕਿਵੇਂ ਖਰਾਬ ਹੋਈ ਹੈ ਤੇ ਕਿਉਂ ਵਾਹੁਣੀ ਪਈ ਉਹਨੂੰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਆਪਣਾ ਨਾਮ?
ਨਾਮ ਮੇਰਾ ਜਗਸੀਰ ਸਿੰਘ ਹੈ ਜੀ, ਪਿੰਡ ਬੰਗੀ ਰੁੱਗੂ ਆ, ਜ਼ਿਲ੍ਹਾ ਬਠਿੰਡਾ।
ਅੱਛਾ, ਤੇ ਇਹ ਤੁਹਾਨੂੰ 20 ਕਿੱਲੇ ਜ਼ਮੀਨ ਵਾਹੁਣੀ ਪਈ ਹੈ ਨਾ, ਵੀ ਕਣਕ ਖੜੀ ਕਣਕ ਤੁਸੀਂ ਵਾਹੀ ਹੈ, ਖਰਾਬ ਹੋ ਗਈ ਕਣਕ ਤੁਹਾਡੀ, ਕਿਉਂ ਖਰਾਬ ਹੋਈ ਇਹ?
ਇਹ ਪਰਾਲੀ ਵਿੱਚ ਉਹ ਕਰੀ ਸੀਗੀ ਜੀ ਅਸੀਂ, ਵਾਹੀ ਸੀਗੀ, ਸੁਪਰ ਸੀਡਰ ਨਾਲ ਬੀਜੀ ਹੋਈ ਸੀ ਕਣਕ।
ਅੱਛਾ ਅੱਛਾ, ਸਾਰੀ ਸੁਪਰ ਸੀਡਰ ਨਾਲ ਬੀਜੀ ਸੀ 20 ਦੀ 20?
ਹਾਂ, ਉਹਦਾ ਕਰਕੇ ਇਹਦੇ 'ਚ ਸੁੰਡ ਪੈਦਾ ਹੋ ਗਿਆ ਜੀ।
ਅੱਛਾ, ਸੁੰਡ ਮਤਲਬ ਕਿ ਜਿਹੜਾ ਪੈਦਾ ਹੋਇਆ ਇਹ ਜਦੋਂ ਤੁਸੀਂ ਬੀਜੀ ਸੀ ਕਿੰਨੇ ਟਾਈਮ ਬਾਅਦ ਹੋ ਗਿਆ ਸੀ?
ਇਹ ਬਸ ਬੀਜੀ ਤੋਂ 20-25 ਕੁ ਦਿਨਾਂ ਬਾਅਦ ਹੋ ਗਿਆ ਸੀਗਾ ਜੀ, ਜਦੋਂ ਪੀਲਾ ਪੰਜਾ ਦਿਸਣ ਲੱਗਿਆ ਸਾਨੂੰ, ਤੇ ਅਸੀਂ ਉਹਦੇ ਕਰਕੇ ਵੀ ਦਵਾਈ ਪਾਉਣੀ ਪਊਗੀ, ਪਾਣੀ ਲਾਤਾ 25 ਦਿਨਾਂ ਬਾਅਦ, ਤੇ ਉਹ ਦਵਾਈ ਨਾਲ ਵੀ ਕੋਈ ਹੱਲ ਨਹੀਂ ਹੋਇਆ।
ਅੱਛਾ, ਹਾਂ ਹਾਂ, ਅੱਛਾ, ਠੀਕ ਆ।
ਦੇਖੋ ਅੱਜ ਵੀ ਉਵੇਂ ਹੀ ਆ।
ਹਾਂ ਹਾਂ, ਦਿਖਾਓ ਤੁਹਾਨੂੰ।
ਪਾਣੀ ਲੱਗੇ ਨੂੰ ਵੀ ਇਹਨੂੰ ਹੋ ਗਿਆ ਹੋਊਗਾ ਘੱਟੋ ਘੱਟ 15 ਦਿਨ ਹੋ ਗਏ ਹੋਣਗੇ ਪਾਣੀ ਲੱਗੇ ਨੂੰ।
ਅੱਛਾ, ਮਤਲਬ ਕਿ ਹਰੇਕ ਦੇ ਵਿੱਚ ਜਿਹੜੀ ਪੀਲੀ ਪਿਆਜ਼।
ਹਾਂਜੀ ਹਾਂ, ਹਰੇਕ ਦੇ ਵਿੱਚ ਹੀ ਹੈ ਜੀ।
ਹਾਂ,
ਬਾਕੀ ਇਹ ਹੈ ਨਾ, ਜਿਵੇਂ ਪਾਣੀ ਲੱਗੀ ਗਿਆ, ਬਾਣ ਸੁੱਕਦਾ ਗਿਆ, ਉਵੇਂ ਜੇਕਰ ਕਣਕ ਖਤਮ ਹੁੰਦੀ ਗਈ।
ਅੱਛਾ ਅੱਛਾ। ਇੱਕ ਜੱਗੇ ਵੀਰੇ, ਜਿਹੜੀ ਤੁਸੀਂ ਸੁਪਰ ਸੀਡਰ ਨਾਲ ਬੀਜੀ ਉਸੇ 'ਚ ਦਿੱਕਤ ਆਈ ਹੈ ਕਿ ਹੋਰ 'ਚ ਵੀ ਆਈ ਆ?
ਇਹ ਹਾਂ, ਸੁਪਰ ਸੀਡਰ ਵਾਲੀ ਜੀ ਦਿੱਕਤ ਆਈ ਇੱਕ, ਜਿੱਥੇ ਕੋਈ ਮੰਨ ਲਓ ਗੱਠਾਂ ਬਣੀਆਂ ਹੋਊਗਾ ਉੱਥੇ ਦਿੱਕਤ ਆਈ ਆ।
ਅੱਛਾ,
ਆਪਣੇ ਤਾਂ ਚਲੋ ਵੀ ਪਰਾਲੀ ਵਿੱਚ ਵਾਹੀ ਸੀ, ਇਹ ਜਿੱਥੇ ਗੱਠਾਂ ਬਣੀਆਂ ਉੱਥੇ ਹੀ ਬਹੁਤ ਸਮੱਸਿਆ ਆਈ ਹੈ ਇਹਦੀ।
ਹਾਂ ਹਾਂ, ਆਪਾਂ ਕੱਢ ਕੇ ਦੇਖੀਏ ਹੋਰ ਹਨਾ, ਆਪਾਂ ਕੈਮਰੇ 'ਤੇ ਵੀ ਦਿਖਾ ਦਈਏ।
ਹਾਂ ਹਾਂ,
ਕਈ ਵਾਰੀ ਅਗਲਾ ਕਹਿੰਦਾ ਵੀ ਤੁਸੀਂ ਥੋੜ੍ਹਾ ਜਿਹਾ ਪਤਾ ਲੱਗੇ ਵੀ ਕਿਹੜੀ ਆ।
ਆਹ ਹੋਏ ਪਏ ਆ ਇਹਦੇ ਵਿੱਚ ਹੁਣ ਸੁੰਡ ਆ।
ਹਾਂ
ਇਹਦੇ ਚ ਆਪਾਂ ਨਾ 5 ਕਿੱਲੋ ਕਿੱਲੇ ਦੀ ਕਲੋਰੋ ਪਾਈ ਹੋਈ ਹੈ ਜੀ। ਆਹ ਦੇਖੋ,
ਹਾਂ
ਆਹ ਦੇਖੋ,
ਹਾਂ, ਜਿਹੜੀ ਵੀ ਪੜਦੇ ਹਾਂ ਆਪਾਂ ਹਨਾ ਉਸੇ 'ਚ ਹੀ।
ਹਾਂ, ਇਹ ਇਸ ਤਰ੍ਹਾਂ ਬਸ ਖਤਮ ਹੀ ਹੁੰਦੀ ਗਈ ਇਹ। ਦਵਾਈ ਨੇ ਵੀ ਇਹਨੂੰ ਕੋਈ ਕੰਟਰੋਲ ਨਹੀਂ ਕਰਿਆ ਇਹਨੂੰ।
ਅੱਛਾ, ਸਹੀ ਹੈ ਯਾਰ, ਇਹ ਤਾਂ ਸਾਰੇ 'ਚ ਹੀ ਨਿਕਲ ਰਹੀ ਹੈ ਨਾ।
ਆਹ ਦੇਖੋ, ਆਹ ਸਾਰੀ
ਆਹ ਦਿਖਾ ਵੀ।
ਆਹ ਦੇਖੋ
ਗਾਂ ਬੱਚ ਵੀ ਤਿਆਰ ਹੋ ਰਿਹਾ ਅੱਗੇ ਅੱਗੇ ਨਾ।
ਬੱਚ ਤਿਆਰ ਹੋਈ ਜਾਂਦਾ। ਹਾਂ,
ਹਾਂ।
ਹੁਣ ਤੁਸੀਂ ਆਹ ਲਾ ਲਓ ਵੀ ਆਪਾਂ ਤਿੰਨ ਕੁ ਡੱਕੇ ਪੱਟੇ ਆ, ਤਿੰਨ ਡੱਕੇ 'ਚ ਸੁੰਡੀ।
ਤਿੰਨ ਕੜਾਕੇ ਜੋ ਇੰਨੇ ਆ ਤੇ ਕਿੰਨੀ ਪੈਦਾ ਹੋਈ ਮੁਸ਼ਕਿਲ ਹੋਈ। ਤੇ ਇਹ 'ਚ ਕੋਈ ਰੇਹ ਸਪਰੇ ਕੁਝ ਹੋਰ ਨਹੀਂ ਕੋਈ ਹੱਲ ਕੀਤਾ ਵੀ ਇਹਨੂੰ ਕੰਟਰੋਲ ਕਰਨ ਵਾਸਤੇ?
ਇਹਦੇ 'ਚ ਜੀ ਨਹੀਂ ਬਹੁਤ, ਹੁਣ ਤੁਸੀਂ ਲਾ ਲਓ ਵੀ ਕਲੋਰੋ 5 ਕਿਲੋ ਡੋਜ਼ ਬਹੁਤ ਹੁੰਦੀ ਆ ਇੱਕ ਕਿੱਲੇ ਦੀ, ਤੇ ਉਹਨੇ ਵੀ ਕੋਈ ਉਹ ਕੰਮ ਨਹੀਂ ਕਰਿਆ।
ਹਾਂ। ਅੱਛਾ।
ਆ ਜਿੰਨੇ ਆਹ ਬੂਟੇ ਆ ਗਿਆ ਦੇਖੋ।
ਸਾਰਿਆਂ ਤਕਰੀਬਨ ਸਾਰਿਆਂ 'ਚ ਹੀ ਬਣੀ ਪਈ ਹੈ ਇਹ।
ਹਾਂ, ਆਹ ਦੇਖੋ।
ਵਿੱਚ ਜੜ ਦੇ ਵਿੱਚ ਬਣੀ ਪਈ ਹੈ ਜਮਾਂ ਹਨਾ।
ਹਾਂ,
ਤੇ ਅੱਗੇ ਕੋਈ ਕਲੋਰੋ?
ਇਹ ਅਸੀਂ ਹੁਣ ਉਹ 4 ਕਿੱਲੇ ਚ ਮੂਲੀ ਲਾਤੀ ਸੀ, ਉਹ ਨਾ ਪਾਣੀ ਲਾਉਣ ਕੰਨੋਂ ਛੱਡ ਲਿਆ ਸੀ। ਉਹ ਕੀ ਚੱਕਰ ਸੀ, ਜਦੋਂ ਅਸੀਂ ਇੱਧਰੋਂ ਪਾਣੀ ਸਟਾਰਟ ਕਰਿਆ, ਇੱਧਰ ਲਾਉਂਦੇ ਕਰਦੇ ਪਾਣੀ 15-16 ਕਿੱਲਿਆਂ ਨੂੰ, ਤੇ ਉਹਨੇ ਉਹ ਖਤਮ ਹੋ ਗਈ ਜਮਾਂ ਹੀ।
ਹਾਂ। ਹੂੰ ਹੂੰ। ਅੱਛਾ,
ਫਿਰ ਉਹਦਾ ਅਸੀਂ ਵਾਹ ਕੇ ਹੋ ਗਏ ਕਾਫੀ ਦਿਨ ਉੱਤੇ ਮੂਲੀ ਲਾਤੀ ਸੀ ਉਹਦੇ 'ਚ ਤਾਂ।
ਠੀਕ ਆ।
ਉਹ ਵੀ ਆਪਾਂ ਵੀਡੀਓ ਪਾਈ ਸੀਗੀ।
ਹਾਂ, ਉਹ ਵੀਡੀਓ ਵੀ ਪਾਈ ਸੀਗੀ।
ਹਾਂ, ਉਹ ਵੀਡੀਓ ਤੁਸੀਂ ਪਾਈ ਸੀ। ਇੱਕ ਇਹਦੇ ਵਿੱਚ ਕੋਈ ਖੇਤੀਬਾੜੀ ਜਾਂ ਕੋਈ ਹੋਰ ਕਿਸੇ ਸਲਾਹਕਾਰ ਕਿਸੇ ਦੀ ਸਲਾਹ ਲੈਤੀ ਕਿ ਨਹੀਂ, ਕਿਸੇ ਮਾਹਰ ਦੀ?
ਖੇਤੀਬਾੜੀ ਵਾਲੇ ਕੋਈ ਨਹੀਂ ਜੀ, ਹਫ਼ਤਾ ਕੁ ਹੋ ਗਿਆ ਖੇਤੀਬਾੜੀ ਵਾਲੇ ਆਏ ਸੀ ਆਪਣੇ ਤਲਵੰਡੀ ਸਾਬੋ ਵਾਲੇ।
ਅੱਛਾ।
ਉਹ ਬਸ ਦੇਖ ਕੇ ਉਹ ਕਹਿੰਦੇ ਜੀ ਇਹਦਾ ਕੋਈ ਹੱਲ ਨਹੀਂ, ਇਹਨੂੰ ਵਾਹ ਕੇ ਬੀਜ ਲਓ।
ਅੱਛਾ,
ਉਹਦਾ ਆਪਦੀਆਂ ਸਲਾਹਾਂ ਦੇਣ ਲੱਗ ਗਏ, ਇੱਥੇ ਆਹ ਬੀਜ ਬੀਜ ਲਓ ਜੀ, ਪਛੇਤਾ ਆਹ ਬੀਜ ਲਓ।
ਚਲੋ ਉਹ ਤਾਂ ਬੀਜ ਜਿਹੜਾ ਇਹਦੇ ਤੁਸੀਂ ਖਰਚਾ ਆਖਦੇ ਅਸੀਂ ਕਰੀ ਬੈਠੇ ਆ ਨਾ, ਇੰਨਾ ਖਰਚਾ 20 ਕਿੱਲਿਆਂ ਦੇ ਡੀਜ਼ਲ ਫੂਕਿਆ, ਇੰਨਾ ਆਪਦਾ ਟਾਈਮ ਖਰਾਬ ਕੀਤਾ।
ਹਾਂਜੀ,
ਤੇ ਕਿਹੜੇ ਮਹੀਨੇ ਤੁਸੀਂ ਬਿਜਾਂਦ ਕੀਤੀ ਸੀ ਇਹਦੀ?
ਇਹ ਆਪਣੇ ਤੁਸੀਂ ਲਾ ਲਓ ਵੀ 4 ਨਵੰਬਰ ਦੀ ਬਜਾਤ ਕੀਤੀ ਆ, 11ਵੇਂ ਮਹੀਨੇ ਦੀ 4 ਤਰੀਕ ਦੀ।
ਅੱਛਾ, 4 ਨਵੰਬਰ ਦੀ। ਅੱਛਾ, ਬਿਜਾਂਦ ਤਾਂ ਫਿਰ।
ਤੇ ਆਹ ਕਣਕ ਦੇਖ ਲਓ ਵਾਹ ਕੇ ਬੀਜੀ ਹੋਈ ਆ,
ਹਾਂ। ਅੱਛਾ
ਉਸੇ ਦਿਨ ਹੀ ਇਹ ਬੀਜੀ ਆ। ਤੁਸੀਂ ਇਹਦੀ ਗਰੋਥ ਦੇਖੋ ਕਣਕ ਦੀ।
ਅੱਛਾ, ਇਹ 4 ਦਿਨ ਲੇਟ ਬੀਜੀ ਵੀ ਇਹਦੇ ਨਾਲੋਂ।
ਨਾ ਇਹ ਬਸ ਇਕੱਠੀਆਂ ਹੀ ਬੀਜੀਆਂ ਆਪਣੀ ਸਮਾਂ, ਆਹ 4 ਕੁ ਦਿਨ ਇਹ ਤੋਂ ਪਹਿਲਾਂ ਬੀਜੀ ਹੋਈ ਆ।
ਹਾਂ, ਇਹ ਤੋਂ ਪਹਿਲਾਂ ਬੀਜੀ ਵੀ ਸੀ। ਠੀਕ ਆ।
ਹਾਂ,
ਦੇਖੋ ਯਾਰ, ਕਿੱਥੇ ਆਹ ਕਣਕ ਖੜੀ ਆ ਨਾ ਤੇ ਕਿੱਥੇ ਆਹ ਜਿਹੜਾ ਨੁਕਸਾਨ ਹੁਣ ਤੁਹਾਨੂੰ ਝੱਲਣਾ ਪੈ ਰਿਹਾ ਹੈਗਾ ਨਾਲੇ।
ਇਹ ਗੱਠਾਂ ਵਾਲਿਆਂ 'ਚ ਤੇ ਪਰਾਲੀ ਵਾਲੇ ਸਮੱਸਿਆ, ਜਿੱਥੇ ਅੱਗ ਲੱਗੀ ਆ ਉੱਥੇ ਸਮੱਸਿਆ ਹੈ ਨਹੀਂ ਇਹ।
ਅੱਛਾ, ਜਿੱਥੇ ਮਤਲਬ ਕਿ ਅੱਗ ਲੱਗੀ ਉੱਥੇ ਇਹ ਸਮੱਸਿਆ ਨਹੀਂ ਗਈ।
ਨਹੀਂ, ਉੱਥੇ ਸਮੱਸਿਆ ਹੈ ਨਹੀਂ।
ਅੱਛਾ।
ਅੱਗ ਨਾਲ ਐ ਨਾ ਜਿਹੜਾ ਕੋਈ ਜਿਵੇਂ ਹੁਣ ਭਮੱਕੜ ਹੁੰਦਾ, ਜਿਹੜੇ ਤੋਂ ਸੁੰਡੀ ਪੈਦਾ ਹੁੰਦੀ ਆ, ਉਹ ਮੱਚ ਜਾਂਦਾ।
ਤੇ ਇਹਦੇ ਵਿੱਚ ਮਤਲਬ ਹੁਣ ਤੁਸੀਂ ਅੱਗੇ ਤੋਂ ਜਿਹੜੀ ਫਸਲ ਬੀਜੋਗੇ, ਉਹ ਹੁਣ ਤੁਸੀਂ ਕੀ ਸੋਚਿਆ ਕੀ ਬੀਜਣਾ ਇੱਥੇ?
ਹਾਂਜੀ, ਇਸਦੇ ਕੁਛ ਤਾਂ ਮੂਲੀ ਲਾਵਾਂਗੇ 2-4 ਕਿੱਲੇ ਹੋਰ, ਤੇ ਕੁਛ ਕਣਕ ਬੀਜ ਦਿਆਂਗੇ ਜੀ ਕੋਈ ਪਛੇਤੀ ਵੈਰਾਈਟੀ।
ਅੱਛਾ। ਹਾਂ ਹਾਂ। ਅੱਛਾ, ਤੇ ਹੁਣ ਤੁਸੀਂ ਜੱਗੇ ਬਾਈ ਬੀਜ ਤਾਂ ਦਿਓਗੇ ਹਨਾ, ਮੂਲੀ ਵੀ ਬੀਜ ਦੋਗੇ, ਤੇ ਜਿਹੜੇ ਹਿਸਾਬ ਨਾਲ ਆਪਾਂ ਇਹ ਦੇਖ ਰਹੇ ਹਾਂ, ਇਹਦਾ ਤਾਂ ਮਤਲਬ ਕਿ ਬੱਚ ਅੱਗੇ ਵੀ ਤਿਆਰ ਹੋਈ ਜਾਂਦਾ, ਤੇ ਕਿਤੇ ਅੱਗੇ ਮੂਲੀ ਨੂੰ ਨਾ ਕੋਈ ਪ੍ਰੋਬਲਮ ਆਵੇ।
ਹਾਂਜੀ, ਉਹੀ ਤਾਂ ਚੱਕਰ ਹੈ ਜੀ। ਹੁਣ ਦੇਖਾਂਗੇ ਕੋਈ ਜਾਂ ਤਾਂ ਬੀਜ ਨੂੰ ਕੋਈ ਦਵਾਈ ਲਾਵਾਂਗੇ।
ਅੱਛਾ।
ਹੁਣ ਸਾਡਾ ਤਾਂ ਇਰਾਦਾ ਵੀ ਇਹਨੂੰ ਜ਼ਮੀਨ 'ਚ ਐਵੇਂ ਜੇਕਰ ਕੋਈ ਸਪਰੇਅ ਕਰ ਦਈਏ।
ਅੱਛਾ।
ਕਿਸੇ ਖੇਤੀਬਾੜੀ ਨਾਲ ਕੋਈ ਸੰਪਰਕ ਕਰਕੇ ਜਾਂ ਕਿਸੇ?
ਨਹੀਂ, ਖੇਤੀਬਾੜੀ ਵਾਲਿਆਂ ਨੇ ਕੀ ਕਹਿਣਾ ਜੀ, ਖੇਤੀਬਾੜੀ ਵਾਲਿਆਂ ਨੇ ਤਾਂ ਮਰਵਾਈ ਆ ਪਹਿਲਾਂ, ਕਹੀ ਕਿ ਸੁਪਰ ਸੀਡਰ ਨਾਲ ਬੀਜੋ, ਪਰਾਲੀ ਨੂੰ ਅੱਗ ਨਹੀਂ ਲਾਉਣੀ।
ਅੱਛਾ, ਉਹਦੇ ਨਤੀਜਾ ਤੁਹਾਨੂੰ ਇਹ ਭੁਗਤਣਾ ਪੈ ਰਿਹਾ ਹੈਗਾ।
ਉਹਨਾਂ ਨੇ ਤਾਂ ਆਪਦੇ ਬਸ ਦਫ਼ਤਰ 'ਚ ਬੈਠੇ ਤੇ ਹੁਕਮ ਦੇਤਾ, ਗਾਂਹ ਕੁਛ ਹੀ ਹੋਈ ਜਾਵੇ।
ਅੱਛਾ,
ਉਹੀ ਹੁਣ ਕੋਈ ਬੀਮਾ ਨਹੀਂ, ਜੇ ਬੀਮਾ ਹੋਣਾ ਬੰਦਾ ਜਾਂ ਬਚਾਅ ਤਾਂ ਹੋ ਜਾਂਦਾ,
ਹਾਂ ਜੇ ਕੋਈ
ਹਾਂ
ਫਸਲਾਂ ਦਾ ਕੋਈ ਉਹ ਨਹੀਂ ਹੈਗਾ ਹੱਲ।
ਇਹ ਤਾਂ ਹੈ। ਹਜੇ ਵੀ ਰਿਸਕੀ ਇੱਕ ਤਰ੍ਹਾਂ ਦਾ, ਜੇਕਰ ਮੂਲੀ ਬੀਜਦੇ ਹੋ ਜੇ ਫੇਰ ਨਾ ਕੰਟਰੋਲ ਹੋਈ ਹੈ ਨਾ।
ਹਾਂ, ਰਿਸਕ ਆ। ਬਾਕੀ ਹੁਣ ਤੁਸੀਂ ਕਣਕ ਵੀ ਲਾ ਲਓ ਵੀ ਅੱਜ ਹੋ ਗਈ 14 ਤਰੀਕ ਹੋ ਗਈ।
ਹਾਂ। ਹੂੰ ਹੂੰ
ਹਾਂ, 14 ਤਰੀਕ ਹੋ ਗਈ, ਹਜੇ 5-4 ਦਿਨ ਇਹ ਬੀਜੀ ਨਹੀਂ ਜਾਂਦੀ। ਹੁਣ ਕਣਕ ਇਹਦੇ 'ਚ ਕੀ ਕਣਕ ਹੋਣੀ ਆ, ਬਸ ਉਹਦਾ ਐਂ ਵੀ ਹੁਣ ਬੀਜਣੀ ਪਊਗੀ।
ਹਾਂ, ਪੰਜ ਚਾਰ।
ਐਂ ਖਾਲੀ ਰੱਖਣਾ ਕੁਛ ਤਾਂ ਕਰਨੀ
ਹਾਂ,
ਹੁਣ ਤੁਸੀਂ ਇਹ 20 ਕਿੱਲੇ ਦੱਸ ਦਿਓ ਖਰਾਬ ਹੋਈ, ਤੇ ਕਿੱਲੇ ਦਾ ਖਰਚਾ ਤੁਹਾਨੂੰ ਕਿੰਨਾ ਕੁ ਪੈ ਗਿਆ ਉਹਦਾ ਵਾਹੀ ਬਿਜਾਈ ਦਾ?
ਖਰਚਾ ਦਾ ਜੀ ਤੁਸੀਂ ਲਾ ਲਓ ਵੀ ਪਹਿਲਾਂ ਬਾਹਿਆ, ਫਿਰ ਸੁਪਰ ਸੀਡਰ ਨਾਲ ਬੀਜੀ, DAP ਪਾਈ।
ਅੱਛਾ।
ਫਿਰ ਅਸੀਂ ਇਹਦੇ ਉੱਪਰ ਵੀ ਜਦੋਂ ਕੋਰ ਲਾਈ ਆ ਉਦੋਂ ਵੀ ਅੱਧਾ ਗੱਟਾ DAP ਦਾ ਪਾਤਾ, ਸਲਫਰ ਪਾਈ, 5 ਕਿਲੋ ਕਿੱਲੇ ਦੀ ਕਲੋਰੋ ਪਾਈ, ਗੱਟਾ ਯੂਰੀਆ ਦਾ ਪਾਇਆ।
ਹਾਂ ਹਾਂ। ਅੱਛਾ, ਇਹ ਤਾਂ ਖਰਚੇ ਤੇ ਖਰਚਾ, ਹਜੇ ਕਿਹੜਾ ਖਰਚੇ ਮਤਲਬ ਕਿ ਹਜੇ ਵੀ ਕਿਹੜਾ ਕੋਈ ਰੁਕਿਆ ਹਨਾ।
ਹਾਂ, ਇਹ ਹੁਣ ਬੀਜਾਂਗੇ ਕਣਕ, ਘੱਟੋ ਘੱਟ ਤੁਸੀਂ ਲਾ ਲਓ ਵੀ 15-20 ਦਿਨ ਤਾਂ ਇਹ ਉੱਗਰਦੀ ਨਹੀਂ।
ਅੱਗੇ ਹੁਣ ਦੁਬਾਰੇ ਬੀਜੋਗੇ। ਹਾਂ, ਤੇ ਇਹਦੇ ਪਹਿਲਾਂ ਕਿਸੇ ਨੇ ਕੋਈ ਸੁਝਾਅ ਦਿੱਤਾ ਹੋਵੇ, ਕੋਈ ਛਿੱਟੇ ਛੁੱਟੇ ਵਾਲੀ ਕੁਝ ਨਹੀਂ ਮਤਲਬ ਵੀ?
ਛਿੱਟਾ ਦਿੱਤਾ ਸੀਗਾ ਜੀ, ਪਾਣੀ ਦੇ ਮੂਹਰੇ 20-25 ਕਿਲੋ ਦਾ ਛਿੱਟਾ ਦਿੱਤਾ ਸੀ।
ਅੱਛਾ, ਛਿੱਟਾ ਵੀ ਤੁਸੀਂ ਦੇ ਦਿੱਤਾ ਸੀਗਾ।
ਇੱਥੇ ਤੁਹਾਨੂੰ ਦਾਣੇ ਪਏ ਵੀ ਦਿਖਾ ਦਿੰਨੇ ਹੈਗੇ।
ਅੱਛਾ ਅੱਛਾ, ਹਾਂ।
ਇੱਕ ਤਾਂ ਅਸੀਂ ਆ ਬਾਅਦ ਚ ਉਹ ਬੱਕਰੀਆਂ ਫੇਰਤੀਆਂ, ਸਾਨੂੰ ਐਸੀ ਬਾਹਣ ਜਲਦੀ ਵੱਤ ਆ ਜਾਊਗਾ ਬੱਕਰੀਆਂ ਪੈੜਾਂ ਨਾਲ,
ਹੂੰ। ਹਾਂ ਹਾਂ।
ਤੇ ਵੀ ਉਵੇਂ ਹੀ ਪਿਆ ਸੀਗਾ ਜੀ ਕਣਕ ਦਾ।
ਇਹ ਹੋਰ ਵੀ ਕਿਤੇ ਆਸੇ ਪਾਸੇ ਕਿਸੇ ਨੂੰ ਦਿੱਕਤ ਆਈ ਆਪਣੇ?
ਬਹੁਤ ਬਹੁਤ ਜੀ, ਆਪਣੇ ਇੱਥੇ ਆਪਣੇ ਰੌਣੀ ਕਰਕੇ ਬੀਜੀ ਹੋਈ ਸੀ ਬਾਈ ਦੇ, ਜਸਵਿੰਦਰ ਦੇ ਬਰਾੜ ਦੇ, ਤੇ ਉਹਨਾਂ ਦੇ ਗੱਠਾਂ ਬਣੀਆਂ ਸੀਗੀਆਂ।
ਅੱਛਾ। ਅੱਛਾ।
ਗੱਠਾਂ ਬਣਾਉਣ ਤੋਂ ਬਾਅਦ ਵਾਹ ਕੇ ਰੌਣੀ ਕਰੀ, ਉਦੋਂ ਬਾਅਦ ਸੁਪਰ ਸੀਡਰ ਨਾਲ ਬੀਜੀ।
ਅੱਛਾ। ਹੂੰ ਹੂੰ।
ਤੇ ਉਹਨਾਂ ਦੇ ਤੁਸੀਂ ਦੇਖ ਆਇਓ, ਮਾਰ ਲਿਓ ਚੱਕਰ ਉੱਥੇ।
ਹਾਂ।
ਹੁਣ ਜ਼ੀਰੋ ਡਰਿਲ ਨਾਲ ਬੀਜੀ ਹੈ ਉਹਨਾਂ ਨੇ, ਵਿੱਚ ਖੇਤ ਖਾਲੀ ਪਿਆ।
ਅੱਛਾ।
ਵੈਸੇ ਉਹ ਸੀ ਤਾਂ ਸਾਰੀ ਵਾਹ ਕੇ ਬੀਜਣ ਵਾਲੀ, ਪਰ ਉਹ ਕਹਿੰਦੇ ਕਿ ਵਾਹੁਣ ਨੂੰ ਦਿਲ ਨਹੀਂ ਕਰਦਾ, ਜਿਹੜੀ ਵੀ ਦੂਜੀ ਇੰਨੀ ਵੱਡੀ ਹੋਈ ਖੜੀ ਹੈ ਕਣਕ।
ਅੱਛਾ। ਹੂੰ ਹੂੰ।
ਉਹ ਹੁਣ ਉਹਨਾਂ ਨੇ ਤੁਸੀਂ ਲਾ ਲਓ ਵੀ 12-13 ਕਿੱਲਿਆਂ ਦੇ ਵਿੱਚੋਂ 4-5 ਕਿੱਲੇ ਵਾਹਣ ਜ਼ੀਰੋ ਡਰਿਲ ਨਾਲ, ਜਿੱਥੇ ਕੋਈ ਡੱਬ ਪਏ ਸੀ ਉੱਥੇ ਬੀਜੀ ਹੋਈ ਹੈ।
ਅੱਛਾ।
ਕੰਘੇ ਮਾਰ ਮਾਰ ਕੇ ਬੀਜ ਦਿੱਤੇ ਉਹਦੇ ਨਹਿਰ ਤੇ ਕੱਲ ਗਏ ਸੀ।
ਹਾਂ, ਕੁਛ ਕੰਗੇ ਮਾਰ ਕੇ ਸਿੱਟਿਆ, ਕੁਛ ਜ਼ੀਰੋ ਡਰਿਲ ਨਾਲ ਬੀਜੀ ਹੈ।
ਅੱਛਾ।
ਇੱਕ ਉਹ ਜਦੋਂ ਕਹਿੰਦੇ ਨਾ, ਕਹਿੰਦੇ ਵੀ ਅੱਗ ਲਾਉਂਦੇ ਆ, ਸੈਟੇਲਾਈਟ ਨਾਲ ਦੇਖ ਲੈਂਦੇ ਆ ਹਨਾ।
ਹੂੰ।
ਤੇ ਹੁਣ ਸੈਟਲਾਈਟ ਕਿੱਧਰ ਗਿਆ?
ਤੇ ਆਹ ਫਸਲ ਕਿਉਂ ਨਹੀਂ ਦੇਖਦੀ, ਦੁਬਾਰੇ ਵਾਹ ਕੇ ਬੀਜਿਆ ਬੰਦਾ ਜਦ ਖਰਾਬ ਹੋਈ ਪਈ ਹੈ।
ਇੱਥੇ ਸੈਟੇਲਾਈਟ ਫੇਲ ਹੋ ਜਾਂਦੇ ਆ ਨਾ।
ਹਾਂ ਹਾਂ, ਉਹਨਾਂ ਨੇ ਹੋਰ ਸਾਡੇ ਨਾਲ ਗੱਲ ਹੀ ਨਹੀਂ ਕਰੀ ਕੋਈ, ਜਿਹੜੇ ਮੁਲਾਜ਼ਮ ਆਏ ਸੀ ਖੇਤੀਬਾੜੀ ਵਾਲੇ।
ਵੀ ਆ ਹੁਣ 20 ਕਿੱਲੇ। ਹਾਂ।
ਉਹ ਕਹਿੰਦੇ ਇਹਦਾ ਕੋਈ ਹੱਲ ਤਾਂ ਕੋਈ ਹੈ ਨਹੀਂ, ਕਹਿੰਦੇ ਤੇ ਇਹ ਤਾਂ ਬਾਣ ਵਿਹਲਾ ਪਿਆ ਗਾ, ਤੇ ਨਾ ਕੋਈ ਕਹਿੰਦੇ ਹੁਣ ਇਹਨੂੰ ਦਵਾਈ ਕੰਮ ਕਰੇ, ਇਹਨੂੰ ਵਾਹ ਕੇ ਬੀਜ ਲਓ।
ਹੂੰ।
ਮੈਂ ਕਿਹਾ ਉਹ ਤਾਂ ਅਸੀਂ ਪਹਿਲਾਂ ਹੀ ਸੋਚੀ ਬੈਠੇ ਆ ਵੀ ਵਾਹ ਕੇ ਤਾਂ ਬੀਜਾਂਗੇ।
ਆਹ ਦੇਖੋ, ਇਹ ਇਸ ਤਰ੍ਹਾਂ ਹੋ ਕੇ ਨਾ ਪੌਦਾ ਖਤਮ ਹੋਇਆ ਇਹ। ਆਹ ਦੇਖੋ, ਜਿਵੇਂ ਜਿਵੇਂ ਉੱਪਰੋਂ ਸ਼ੁਰੂ ਹੋ ਕੇ ਥੱਲੇ ਜੜ ਨੂੰ ਤੁਰੀ ਜਾਂਦੀ ਹੈ।
ਆਹ ਲੈ ਦੇਖ ਆ ਜਿਹੜੀ। ਬਾਕੀ ਪੂਰੀ ਨਰੋਈ ਵੀ ਹੋ ਰਹੀ ਹੈ ਨਾ, ਟਾਈਮ ਪਾ ਪਾ ਕੇ ਜਿਵੇਂ ਦਿਨ ਟੱਪੀ ਜਾਂਦੇ ਆ।
ਹਾਂ, ਹੁਣ ਤੁਸੀਂ ਇਹਨੂੰ 15-18 ਦਿਨ ਹੋ ਗਏ ਪਾਣੀ ਲੱਗੇ ਨੂੰ ਇਸ ਖੇਤ ਨੂੰ।
ਕਲੋਰੋ ਵੀ ਪਾਈ ਹੋਈ ਹੈ ਇਹ ਚ ਪੂਰੀ ਥੱਲੇ।
ਤੇ ਹਾਂ, ਕਲੋਰੋ ਪਾਈ ਆ। ਆਹ ਦੇਖੋ, ਲੈ ਦੇਖੋ,
ਜੜ ਤਾਂ ਖਤਮ ਹੀ ਕਰੀ ਜਾਂਦੀ ਹੈ ਜਮਾਂ।
ਹਾਂ, ਜਿਵੇਂ ਨੀਚੇ ਤੇ ਬਸ ਜੜ ਕੰਨੀ ਜਾਈ ਜਾਂਦੀ ਹੈ, ਬਸ ਬੂਟਾ ਥੱਲੇ ਜ਼ਮੀਨ 'ਚ ਵੜ ਜਾਂਦਾ ਬਸ।
ਜਿੰਨਾ ਇਹ ਖਿੱਚਦੇ ਆ ਇੱਕ ਚੋਂ ਮੈਂ
ਹਾਂ,
ਦੇਖ ਦੂਰ ਤੱਕਰ ਬਈ ਮਾਰ ਕੈਮਰਾ, ਸਾਰਾ ਬਾਈ ਨੇ ਬਾਹਰ ਰੱਖਿਆ ਗਿਆ। ਕੁਛ ਪਰਲੇ ਪਾਸੇ ਮੂਲੀ ਬੀਜਤੀ ਆ 4 ਕਿੱਲੇ, ਉਹ ਵੀ ਵਾਹੀ ਆ ਕਣਕ, ਉਹਦੀ ਵੀ ਅਸੀਂ ਵੀਡੀਓ ਪਾਈ ਸੀ ਪਹਿਲਾਂ।
ਉਹ ਵੀ ਵਾਹੀ ਆ ਕਣਕ ਆਪਾਂ। ਉਹ ਬਸ ਥੋੜਾ ਜਿਹਾ ਐਂ ਫਾਇਦਾ ਹੋ ਗਿਆ ਵੀ ਪਾਣੀ ਨਾਲ ਲਾਇਆ, ਬਸ ਮੂਲੀ ਉੱਗ ਰਹੀ।
ਅੱਛਾ।
ਇਹ ਵੀ ਅਸੀਂ ਨਾ ਅਸਲ ਉਹੀ ਆ ਗਈ ਜਦੋਂ ਕੋਈ ਹਰਾਇਆ ਬਾਹਲਾ ਲੈਣ ਲੱਗ ਜਾਂਦੇ ਆ।
ਹਾਂ ਹਾਂ।
ਇਹ ਵਾਹੁਣ ਦੀ ਤਿਆਰੀ ਤਾਂ ਉਹਦੀ ਸੀਗੀ ਪਾਣੀ ਤੋਂ ਪਹਿਲਾਂ।
ਅੱਛਾ।
ਉਹ ਵਿੱਚ ਸਾਨੂੰ ਲੱਗ ਕੇ ਦਵਾਈ ਪਾ ਦਿਓ, ਕੰਟਰੋਲ ਹੋ ਜੂ, ਬੀਜ ਦਾ ਛਿੱਟਾ ਦੇ ਦਿਓ, ਬੀਜ ਉਹ ਉੱਗਰਿਆ ਹੋਊਗਾ। 45 ਕਿਲੋ ਬੀਜ ਪਹਿਲਾਂ ਬੀਜਿਆ ਸੀਗਾ ਤੇ 20-25 ਕਿਲੋ ਬੀਜ ਦਾ ਛਿੱਟਾ ਦੇਤਾ।
ਅੱਛਾ। ਹੂੰ
ਨਹੀਂ, ਬਾਣ ਜ਼ਮੀਨ 'ਚ ਗਿੱਲ ਬਹੁਤ ਪਈ ਸੀਗੀ, ਜੇ ਪਾਣੀ ਲਾਉਣ ਤੋਂ ਪਹਿਲਾਂ ਉਹਦੀ ਵਾਹ ਕੇ ਬੀਜੀ ਹੁੰਦੀ, ਅੱਜ ਨੂੰ ਕਣਕ ਉੱਗਰਿਆ ਹੁੰਦੀ ਇਹ।
ਹੂੰ। ਇੱਕ ਜੱਗੇ ਵੀ ਫਿਰ ਇੰਨਾ ਤੁਹਾਨੂੰ ਮੂਲੀ ਦਾ ਬੀਜ ਮਿਲ ਜੂ ਇਹ?
ਮੂਲੀ ਦਾ ਜੀ ਆਪਣੇ ਕੋਲੇ ਹਾਂ 7 ਕਿੱਲਿਆਂ ਦਾ ਬੀਜ ਤਾਂ ਸੀਗਾ ਜੀ।
ਅੱਛਾ।
ਹਾਂ, 4 ਕਿੱਲੇ ਤਾਂ ਲਾਤੀ ਤੇ 3 ਕਿੱਲੇ ਹੋਰ ਲਾਵਾਂਗੇ ਜੀ।
ਅੱਛਾ।
ਬਾਕੀ ਹੋਰ ਉਹਨਾਂ ਨੂੰ ਪੁੱਛਾਂਗੇ, ਕਰਾਂਗੇ ਰਿਕੁਐਸਟ, ਜੇ ਕੋਈ ਕਰਤਾ ਹੱਲ ਕੋਈ 5-4 ਕਿੱਲਿਆਂ ਦਾ ਹੋਰ, ਨਹੀਂ ਫਿਰ ਕਣਕ ਬੀਜ ਦਿਆਂ, ਕੁਛ ਜੌਂ ਬੀਜ ਦਿਆਂਗੇ।
ਹੂੰ ਹੂੰ ਹੂੰ
ਆਹ ਡਿੱਗ ਪਈ। ਆਹ ਦੇਖੋ, ਆ ਜੋ ਤੁਸੀਂ ਜੜ ਪੱਟੀ ਨਾ,
ਹੂੰ।
ਆਹ ਦੇਖੋ।
ਆ ਵੀ ਖੋਖਲਾ,
ਸੁੰਡਾ ਵੱਡੇ ਵੱਡੇ ਬਾਣ ਹੈ।
ਹਾਂ।
ਮੈਂ ਖੋਖਲਾ ਕਰ ਰੱਖੀ ਜਮੀ। ਕੱਲੇ ਕੱਲੇ ਦਾਣਾ ਜਿਹੜਾ ਉੱਗ ਰਿਹਾ ਹਰੇਕ ਦੇ ਵਿੱਚ ਬੈਠੀ ਹੋਈ ਆ।
ਹੂੰ ਹੂੰ ਹੁਣ ਤੁਸੀਂ ਆਹ ਇੱਧਰ ਨਿਗਾਹ ਮਾਰ ਲਓ ਵੀ ਕਿੰਨੀ ਕੁ ਕਣਕ ਦੀਂਦੀ ਆ। ਲੈ ਆਹ ਇੱਧਰ ਦੇਖ ਲਓ ਕਿੰਨੀ ਕੁ ਦੀਂਦੀ ਆ।
ਹਾਂ, ਇੱਕ ਤਾਂ ਤੁਸੀਂ ਜੱਗੇ ਸਾਰੇ ਉਪਾਅ ਕਰਕੇ ਦੇਖ ਲਏ ਹਨਾ, ਬਾਕੀ ਤੁਹਾਡਾ ਪੁਰਖੀ ਕਿੱਤਾ ਹੈ ਖੇਤੀ ਹੈ ਨਾ, ਕੋਈ ਐਂ ਤਾਂ ਹੈ ਨਹੀਂ ਵੀ ਤੁਸੀਂ ਨਵੇਂ ਇਸ ਕੰਮ ਦੇ ਵਿੱਚ ਆਏ, ਖੇਤੀ ਦੇ ਵਿੱਚ ਆਏ ਹੋਗੇ, ਪਹਿਲਾਂ ਤੋਂ ਕਰਦੇ ਆ ਰਹੇ ਹੋਗੇ, ਜੱਗੀ ਜਾਂ ਆਪਣਾ ਜੱਦੀ ਪੁਸ਼ਤੀ ਇਹ ਕੰਮ ਆ ਤੁਹਾਡਾ ਨਾ।
ਹਾਂਜੀ। ਹੂੰ ਹੂੰ ਹਾਂਜੀ। ਹਾਂਜੀ।
ਤੇ ਇਹਦੇ ਵਿੱਚ ਫਿਰ ਕੋਈ ਸੁਝਾਅ ਲੈਣ ਤਾਂ ਹੁਣ ਆਪਾਂ ਨੂੰ ਲੋੜ ਹੀ ਨਹੀਂ, ਸਾਰਾ ਸਾਹਮਣੇ ਹੀ ਆ ਨਾ ਜਿਹੜਾ।
ਨਹੀਂ, ਅਸੀਂ ਤਾਂ ਸਾਰੇ ਤੁਹਾਡੇ ਸਾਹਮਣੇ ਹੀ ਆ, ਬਾਕੀ ਸਭ ਸਾਰੇ ਤਜਰਬੇ ਕਰਕੇ ਦੇਖ ਲਏ।
ਹਾਂ, ਸਾਰੇ ਵਾਹਣ ਵਿਹਾ ਕੇ ਦੇਖ ਲਏ ਤੁਸੀਂ। ਹਾਂ, ਫਿਰ ਵੀ ਜੇ ਕੋਈ ਐਕਸਪੈਰੀਮੈਂਟ ਕੋਈ ਦੇਣਾ ਚਾਹਵੇ ਤਾਂ ਕਮੈਂਟਾਂ ਵਿੱਚ ਬਈ ਦੇ ਸਕਦਾ ਵੀ ਅੱਗੇ ਤੋਂ ਕੀ ਕਰਨਾ ਚਾਹੀਦਾ। ਹੁਣ 20 ਕਿੱਲੇ ਖੇਤੀ ਬਾਈ ਦੀ ਖਰਾਬ ਹੋਈ ਆ ਹਨਾ, ਤੇ ਇਹਦੇ ਵਿੱਚ ਜੇ ਕੋਈ ਬਾਈ ਨਾਲ ਗੱਲ ਵੀ ਕਰਨੀ ਚਾਹੁੰਦਾ ਤਾਂ ਬਾਈ ਆਪਦਾ ਨੰਬਰ ਤੁਹਾਨੂੰ ਬੋਲਦਾ ਗਾ ਤੇ ਤੁਸੀਂ ਇਹਨਾਂ ਨਾਲ ਦੱਸ ਸਕਦੇ ਹੋ ਕੋਈ ਹਨਾ। ਹਾਂਜੀ, ਆਪਣਾ ਨੰਬਰ ਬੋਲ ਦਿਓ ਬਾਈ ਮੋਬਾਈਲ ਦੇ।
ਨੰਬਰ ਆਪਣਾ 94172 ਜੀ 32878।
ਹਾਂ, ਜੇਕਰ ਕੋਈ ਬਾਈ ਪੁੱਛਣਾ ਚਾਹਵੇ ਇਹਨੂੰ ਕੁਛ ਵੀ ਗੱਲ ਕਰਨੀ ਚਾਹਵੇ ਤਾਂ ਇਹ ਨੰਬਰ ਦਿੱਤਾ ਬਾਈ ਦਾ, ਤੁਸੀਂ ਗੱਲ ਵੀ ਕਰ ਸਕਦੇ ਹੋ। ਇਸ ਤੋਂ ਬਾਕੀ ਤੁਹਾਡੇ ਸਾਹਮਣੇ ਹੀ ਆ ਬਾਈ ਦੀ ਫਸਲ ਜਿਹੜੀ ਖਰਾਬ, ਬਾਕੀ ਹੀ ਖਰਾਬ ਹੋਈ ਵੀ ਹੈ ਇਹ। ਤੇ ਅੱਗੇ ਤੋਂ ਬਾਈ ਕੋਈ ਹੋਰ?
ਬਸ ਹੋਰ ਤਾਂ ਅੱਗੇ ਤੋਂ ਤਾਂ ਇਹੀ ਹੈ ਵੀ ਅੱਗ ਲਾਇਆ ਕਰਾਂਗੇ ਜੀ, ਇਹ ਗਲਤੀ ਨਹੀਂ ਕਰਦੇ।
ਵੀ ਸੁਪਰ ਸੀਡਰ ਵਾਲਾ ਤਕਰੀਬਨ ਤਕਰੀਬਨ ਫੇਲ ਆ ਸੌਦਾ।
ਨਾ ਫੇਲ ਆਈ। ਤੁਸੀਂ ਆਹ ਦੇਖੋ ਨਾ ਨਾਲ ਹੀ।
ਆਹ ਵਾਹ ਕੇ ਬੀਜੀ ਵੀ ਇਹ।
ਇਹ ਵਾਹ ਕੇ ਬੀਜੀ ਹੋਈ ਆ।
ਠੀਕ ਆ ਬਈ, ਵਾਹ ਕੇ ਬੀਜੀ ਬਿਨਾਂ ਤਾਂ ਕੰਮ ਵੀ ਸਾਫ ਸੁਥਰਾ ਹੁੰਦਾ ਨਾ, ਸੂਸਲੇ ਜੇ ਕੰਮ 'ਚ ਤਾਂ ਫਿਰ ਕੁਛ ਨਾ ਕੁਛ ਦਿੱਕਤਾਂ ਦਾ ਸਾਹਮਣਾ ਕਰਨਾ ਹੀ ਪੈਂਦਾ ਆਪਾਂ ਨੂੰ।
ਹਾਂ। ਹੂੰ।
ਚਲੋ ਠੀਕ ਆ ਦੋਸਤੋ।
ਪਰਾਲੀ ਆਪਾਂ ਵਿੱਚ ਉਹ ਕਰੀ ਸੀ, ਆਹ ਦੇਖੋ ਉਵੇਂ ਹੀ ਪਏ ਆ ਕਰਚੇ।
ਉਹ ਤਾਂ ਹੁਣ ਆਪਾਂ ਨੂੰ ਦਿਖੀ ਜਾਂਦੀ ਹੈ ਨਾ। ਚਲੋ ਦੋਸਤੋ, ਸਤਿ ਸ਼੍ਰੀ ਅਕਾਲ, ਧੰਨਵਾਦ।